ਕਲਗੀਧਰ ਪਾਤਸ਼ਾਹ ਦੀ ਤਾਕਤ ਕੀ ਹੈ? ਢਾਈ ਕੋਹ ਤੇ ਕਿਲਾ ਹੈ ਗੁਰੂ ਗੋਬਿੰਦ ਸਿੰਘ ਦਾ। ਢਾਈ ਤਿੰਨ ਕਿਲੋਮੀਟਰ, ਢਾਈ ਤਿੰਨ ਮੀਲ ਤੀਰ ਮਾਰਨਾ ਨਾਮੁਮਕਿਨ ਹੈ, it's impossible. ਇਸ ਰੂਏ ਜ਼ਮੀਨ ਤੇ ਅਰਜਨ ਵੀ ਨਹੀਂ ਮਾਰ ਸਕਿਆ ਇੱਥੋਂ ਤਾਈਂ ਤੀਰ। ਸੂਰਮਾ ਹੋਇਆ ਨਾ ਅਰਜਨ, ਖੁਦ ਖੁਦਾ ਨਹੀਂ ਨਾ ਹੋਇਆ, ਉਹ ਗੁਰੂ ਗੋਬਿੰਦ ਸਿੰਘ ਹੀ ਹੋਇਆ ਹੈ। ਕਹਿੰਦਾ ਵੀ ਮੁਖੀ ਜਿੱਡਾ ਤੀਰ ਇੰਨੀ ਦੂਰੀ ਤੇ ਮਾਰ ਦੇਣਾ, ਇਹ ਕਰਾਮਾਤ ਹੈ ਗੁਰੂ ਗੋਬਿੰਦ ਸਿੰਘ ਦੀ, ਇਹ ਬਾਹਾਂ ਦਾ ਬਲ ਨਹੀਂ ਹੋ ਸਕਦਾ। ਦੁਨੀਆ ਦਾ ਸਭ ਤੋਂ ਭਾਰੀ ਕਮਾਨ ਨੌ ਟੰਕੀ ਗੁਰੂ ਗੋਬਿੰਦ ਸਿੰਘ ਦਾ ਹੋਇਆ ਹੈ, ਉਹਨਾਂ ਤੋਂ ਭਾਰੀ ਕਮਾਨ ਦੁਨੀਆ ਦਾ ਕੋਈ ਸੂਰਮਾ ਚਲਾ ਨਹੀਂ ਸਕਿਆ। ਭੱਥੇ ਚੋਂ ਤੀਰ ਕੱਢ ਕੇ ਤੰਦ ਤੇ ਚਾੜ੍ਹ ਕੇ ਤੇ ਕੰਨ ਤੱਕ ਖਿੱਚਣ ਦੇ ਲਈ ਇੰਨੀ ਜਾਨ ਲੱਗਦੀ ਹੈ ਜਿੰਨੀ ਦੋ ਸੌ ਪੱਚੀ ਕਿਲੋ weight ਚੁੱਕਣ ਲਈ ਲੱਗਦੀ ਹੈ। ਤੇ ਦੋ ਸੌ ਪੱਚੀ ਕਿਲੋ ਭਾਰ ਜਿੰਨੀ ਅਜ਼ਮਤ ਜਦੋਂ ਖਿੱਚ ਕੇ ਬਾਪੂ ਤੀਰ ਛੱਡਦਾ ਸੀ, ਢਾਈ ਕੋਹ ਤੇ ਛੱਡੋ, ਭਾਵੇਂ ਇੰਦਰ ਦੇਵ ਦੀ ਧੁੰਨੀ 'ਚ ਤੀਰ ਮਾਰ ਦਵੇ। ਇਹ ਉਹਦੀ ਕਰਾਮਾਤ ਹੈ, ਉਹਦੀ ਅਜ਼ਮਤ ਹੈ। Guru is omnipotent, possessing all the powers. He is overflowing with the miraculous powers. ਇਦਾਂ ਦਾ ਭਾਂਡਾ ਹੈ ਗੁਰੂ ਗੋਬਿੰਦ ਸਿੰਘ ਜਿਹਦੇ ਚੋਂ ਕਰਾਮਾਤ ਡੁੱਲ ਡੁੱਲ ਪੈਂਦੀ ਹੈ।